ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਤੇਰਾਂ ਤੇਰਾਂ। ਮਨ ਕਿਸੇ ਗੱਲੋਂ ਦੁਖੀ ਸੀ, ਸੋਚਿਆ ਦਰਬਾਰ ਸਾਹਿਬ ਮੱਥਾ ਟੇਕ ਆਵਾਂ। ਵਾਪਸ ਪਰਤਦੇ ਹੋਏ ਕੀ ਵੇਖਿਆ, ਸਿਰ ਤੇ ਇੱਕ ਭਾਰੀ ਜਿਹੀ ਪੰਡ ਰੱਖੀ ਉਹ ਧਰਮ ਸਿੰਘ ਮਾਰਕੀਟ ਨਾਲ ਨਾਲ ਤੁਰੀ ਜਾ ਰਹੀ ਸੀ। ਚੰਗੇ ਘਰੋਂ ਲੱਗਦੀ ਵੱਲ ਵੇਖ ਮਨ ਹੀ ਮਨ ਸੋਚਿਆ ਕਿ ਐਸੀ ਵੀ ਕਾਹਦੀ ਕੰਜੂਸੀ, ਰਿਕਸ਼ਾ ਹੀ ਕਰ ਲੈਂਦੀ। ਐਨੇ ਨੂੰ ਰਸ਼ ਘਟ ਗਿਆ ਤੇ ਗੱਡੀਆਂ ਤੁਰ ਪਈਆਂ, ਪਰ ਪਤਾ ਨਹੀਂ ਕਿਉਂ ਮੈਥੋਂ ਅੱਗੇ ਨਾ ਤੁਰਿਆ ਗਿਆ। ਇੰਜ ਲੱਗੇ ਵਕਤਾਂ ਮਾਰੇ ਕਿਸੇ ਮਨ ਵਿੱਚੋਂ ਨਿਕਲੀ ਇੱਕ ਵੇਦਨਾ ਨੇ ਰਾਹ ਜਿਹਾ ਡੱਕ ਲਿਆ ਹੋਵੇ। ਉਸ ਦੇ ਅੱਗੇ ਬ੍ਰੇਕ ਮਾਰ ਲਈ ਤੇ ਪੁੱਛਿਆ, ਕਿੱਥੇ ਜਾਣਾ? ਆਖਣ ਲੱਗੀ, ਜੀ ਬੱਸ ਅੱਡੇ। ਆਖਿਆ, ਮੇਰੇ ਮਗਰ ਬੈਠ ਜਾ, ਲਾਹ ਦਿੰਨੀ ਆਂ। ਉਸਨੇ ਭਾਰੀ ਜਿਹੀ ਗਠੜੀ ਮੇਰੇ ਪੈਰਾਂ ਵਿੱਚ ਟਿਕਾ ਦਿੱਤੀ ਤੇ ਦੂਸਰੀ ਆਪਣੇ ਕਲਾਵੇ ਵਿੱਚ ਲੈ ਕੇ ਮਗਰ ਬੈਠ ਗਈ। ਕੁਝ ਪਲਾਂ ਦੀ ਚੁੱਪ ਮਗਰੋਂ ਪੁੱਛ ਲਿਆ, ਕਿਹੜੇ ਸ਼ਹਿਰ ਜਾਣਾ? ਅੱਗਿਓਂ ਹੱਸ ਪਈ, ਆਖਣ ਲੱਗੀ, ਸੁਲਤਾਨਪੁਰ ਲੋਧੀ। ਉਹ ਸੁਲਤਾਨਪੁਰ ਜਿੱਥੇ ਮੋਦੀਖਾਨੇ ਬੈਠਾ ਬਾਬਾ ਨਾਨਕ ਤੇਰਾਂ ਤੇਰਾਂ ਤੋਲ ਕੇ ਲੋੜਵੰਦਾਂ ਦੀ ਝੋਲੀ ਵਿੱਚ ਪਾਇਆ ਜਾਇਆ ਕਰ ਪਾਈ ਜਾਇਆ ਕਰਦਾ ਸੀ। ਬਾਬੇ ਨਾਨਕ ਦਾ ਜ਼ਿਕਰ ਆਉਂਦਿਆਂ ਹੀ ਮੈਂ ਅਜੀਬ ਜਿਹੇ ਰੂਹਾਨੀ ਸਕੂਨ ਨਾਲ ਭਰ ਜਿਹੀ ਗਈ। ਉਸਦੀ ਅਗਲੀ ਕਹਾਣੀ ਕੁਝ ਇੰਜ ਦੀ ਸੀ, ਉੱਨੀਆਂ ਸਾਲਾਂ ਦੀ ਨਿੱਕੀ ਉਮਰੇ ਵਿਆਹੀ ਗਈ। ਉਹ ਬਾਈਆਂ ਤੱਕ ਅੱਪੜਦੀ ਅੱਪੜਦੀ ਦੋ ਬੱਚਿਆਂ ਦੀ ਮਾਂ ਵੀ ਬਣ ਗਈ। ਪਿਛਲੇ ਸਾਲ ਪਹਿਲੋਂ ਘਰ ਵਾਲਾ ਦਿਲ ਦੇ ਦੌਰੇ ਨਾਲ ਚੱਲ ਵਸਿਆ ਤੇ ਮੁੜ ਕੇ ਜਵਾਈ ਦੇ ਗਮ ਵਿੱਚ ਮੇਰਾ ਡੈਡੀ। ਡੈਡੀ ਦਾ ਜ਼ਿਕਰ ਆਉਂਦਿਆਂ ਹੀ ਪਿੱਛੇ ਬੈਠੀ ਦਾ ਗੱਚ ਜਿਹਾ ਭਰ ਆਇਆ। ਮੈਂ ਫਰੂਟ ਦੀ ਰੇਹੜੀ ਕੋਲ ਬ੍ਰੇਕ ਮਾਰ ਲਈ। ਫਿਰ ਜੂਸ ਦਾ ਗਲਾਸ ਪੀਂਦੀ ਹੋਈ ਦੱਸਣ ਲੱਗੀ, ਦੋ ਨਿੱਕੇ ਨਿੱਕੇ ਬੱਚੇ ਤੇ ਬੁੱਢੇ ਸੱਸ ਸਹੁਰਾ। ਚੁੱਲ੍ਹਾ ਬਲਦਾ ਰੱਖਣ ਲਈ ਜਲੰਧਰੋਂ ਥੋਕ ਵਿੱਚ ਲਿਆਂਦੇ ਕੱਪੜਾ ਲਿਆ ਕੇ ਵੇਚਣੇ ਸ਼ੁਰੂ ਕਰ ਦਿੱਤੇ, ਪਰ ਵਿੱਚੋਂ ਕੁਝ ਨਹੀਂ ਸੀ ਬਚਦਾ। ਕਿਸੇ ਸਲਾਹ ਦਿੱਤੀ ਅੰਮ੍ਰਿਤਸਰੋਂ ਸਸਤਾ ਮਿਲਦਾ ਏ, ਪਰ ਮਿਲਿਆ ਤੇ ਇੱਥੇ ਵੀ ਬਹੁਤ ਮਹਿੰਗਾ। ਸਵਾਏ ਬੱਸ ਦੇ ਕਿਰਾਏ ਤੋਂ ਹੋਰ ਕੁਝ ਵੀ ਨਹੀਂ ਬਚਿਆ। ਮੇਰੇ ਵੱਲੋਂ ਦਿੱਤਾ ਪੰਜ ਸੌ ਦਾ ਨੋਟ ਵਾਪਸ ਮੋੜਦੀ ਹੋਈ ਆਖਣ ਲੱਗੀ, ਦੀਦੀ ਜੇ ਹੋ ਸਕੇ ਤਾਂ ਕਿਧਰੋਂ ਸਸਤੇ ਭਾਅ ਵਿਕਦੇ ਕੱਪੜੇ ਦੀ ਕੋਈ ਦੁਕਾਨ ਹੀ ਲੱਭ ਦਿਓ। ਹੋਰ ਕਿੰਨੀਆਂ ਗੱਲਾਂ ਦੱਸਣ ਮਗਰੋਂ ਵਾਪਸ ਮੁੜਦੀ ਹੋਈ ਨੂੰ ਵੇਖ ਇੰਜ ਲੱਗ ਰਿਹਾ ਸੀ ਜਿੱਦਾਂ ਬਾਬੇ ਨਾਨਕ ਦਾ ਘੱਲਿਆ ਹੋਇਆ ਇੱਕ ਐਸਾ ਦੂਤ ਮੁੜ ਰਿਹਾ ਹੋਵੇ ਜਿਹੜਾ ਸੁਲਤਾਨਪੁਰ ਲੋਧੀਓਂ ਸਿਰਫ ਐਨੀ ਗੱਲ ਪਤਾ ਕਰਨ ਆਇਆ ਸੀ ਕਿ ਸਿੱਖੀ ਦਾ ਧੁਰਾ ਆਖੀ ਜਾਂਦੀ ਅੰਮ੍ਰਿਤਸਰ ਨਾਮ ਦੀ ਇਸ ਪਵਿੱਤਰ ਨਗਰੀ ਵਿੱਚ ਤੇਰਾਂ ਤੇਰਾਂ ਦਾ ਹੋਕਾ ਦਿੰਦੇ ਕਿੰਨੇ ਕੁ ਮੋਦੀਖਾਨੇ ਅਜੇ ਵੀ ਬਾਕੀ ਬਚੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।